ਜੀ ਸਰ।
ਜ਼ਿੰਮੇਵਾਰੀ ਸਰਕਾਰ 'ਚ ਵੀ ਦੇਣੀ, ਸਰਕਾਰ 'ਚ ਭੈਣ ਜੀ ਨੂੰ।
ਜੀ। ਜੀ ਜੀ।
ਮੈਂ ਤੁਹਾਨੂੰ ਦੱਸ ਦੂੰਗਾ ਕਿ ਕਿਸ ਲੈਵਲ ਤੇ ਤੁਹਾਡੀ ਇੱਜ਼ਤ ਮਾਣ ਅਸੀਂ।
ਨਾਲ ਹੋ ਜੀ।
ਬੱਗਾ ਦਾ ਨਾਲ ਹੀ ਹੈ। ਹਾਂ, ਆ ਲਿਆ।
ਬੱਗੇ ਤੁਸੀਂ ਨਾਲ ਹੋ ਜੀ।
ਬੱਗਾ ਤਾਂ ਆਪਣੇ ਨਾਲ।
ਤੂੰ ਆਇਆ, ਕਰ ਲੈਣਗੇ ਬੇਟਾ, ਕਰ ਦਿੰਦੇ ਉਹਨਾਂ ਨੂੰ, ਤੂੰ ਆਇਆ।
ਇੱਧਰ ਕਰ।
ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਅੱਜ ਜਲੰਧਰ ਦੇ ਵਿੱਚ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਅ, ਬੜਾ ਕੁਰਬਾਨੀ ਵਾਲਾ ਪਰਿਵਾਰ ਜਥੇਦਾਰ ਪ੍ਰੀਤਮ ਸਿੰਘ ਜੀ ਦਾ, ਜਿਨ੍ਹਾਂ ਨੇ ਦੇਸ਼ ਕੌਮ ਲਈ, ਪੰਜਾਬ ਦੇ ਹੱਕਾਂ ਲਈ ਜੇਲ੍ਹਾਂ ਕੱਟੀਆਂ, ਸੰਘਰਸ਼ ਕੀਤਾ, ਫਿਰ ਕੌਂਸਲਰ ਦੀ ਜਿਹੜੀ ਜ਼ਿੰਮੇਵਾਰੀ ਆ ਉਹਨੂੰ ਐਮਐਲਏ ਵਾਂਗੂ ਨਿਭਾਇਆ, ਇਕੱਲੇ ਇਕੱਲੇ ਬੰਦੇ ਦੀਆਂ ਮੁਸ਼ਕਲਾਂ ਸੁਣੀਆਂ। ਉਹਨਾਂ ਦੇ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ ਬੀਬੀ ਸੁਰਜੀਤ ਕੌਰ ਜੀ ਨੂੰ, ਤੇ ਉਹਨਾਂ ਨੇ ਮਾਣ ਮਹਿਸੂਸ ਕੀਤਾ ਕਿ ਚਲੋ ਸਾਡੀ ਕੁਰਬਾਨੀ ਦਾ ਮੁੱਲ ਪਿਆ ਤੇ ਅਸੀਂ ਲੜਾਂਗੇ, ਹਾਰਾਂ ਜਿੱਤਾਂ ਬਾਅਦ ਦੀ ਗੱਲ ਹੁੰਦੀ ਹੈ। ਪਰ ਅਚਾਨਕ ਜਦੋਂ ਇਹ ਦੁਨੀਆ ਨੂੰ ਵੀ ਪਤਾ ਲੱਗਿਆ, ਪੂਰੀ ਦੁਨੀਆ ਨੂੰ, ਬੜਾ ਭਾਰੀ ਇਸ ਗੱਲ ਦਾ ਰੋਸ ਹੋਇਆ ਕਿ ਆਪਸ ਦੇ ਵਿੱਚ ਆਪਦੀਆਂ ਨਿੱਜੀ ਸਵਾਰਥਾਂ ਦੀ ਲੜਾਈ ਪਿੱਛੇ ਉਹਨਾਂ ਨੇ ਇਸ ਪਰਿਵਾਰ ਦੀ ਜਲਾਲਤ ਕੀਤੀ ਹੈ ਕਿ ਟਿਕਟ ਤੋਂ ਹੀ ਮੁੱਕਰ ਗਏ ਕਿ ਸਾਡੇ ਤਾਂ ਤੱਕੜੀ ਜਿਹੜੀ ਹੈ ਉਹ ਆਫੀਸ਼ੀਅਲੀ ਅਸੀਂ ਤਾਂ ਇਹਦੇ ਨਾਲ ਹੈ ਹੀ ਨਹੀਂ, ਅਸੀਂ ਤਾਂ ਕਿਸੇ ਹੋਰ ਪਾਰਟੀ ਨੂੰ ਸਪੋਰਟ ਕਰਾਂਗੇ। ਤਾਂ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਕਦੇ ਕੋਈ ਉਹਨਾਂ ਦੀ ਮਿੰਨਤਾਂ ਨਹੀਂ ਕੀਤੀਆਂ, ਇਹ ਤਾਂ ਸੇਵਾ ਕਰਦੇ ਸੀਗੇ ਤੇ ਸੇਵਾ ਕਰਦਿਆਂ ਨੂੰ ਕਿਤੇ ਉਹਨਾਂ ਨੂੰ ਟਿਕਟ ਨਵਾਜ਼ੀ ਗਈ ਤਾਂ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰਤਾ। ਸਾਰੇ ਨਾਲ ਜਿਹੜੇ ਵੀ ਇਹਨਾਂ ਦੇ ਦੁੱਖ ਸੁੱਖ 'ਚ ਸਾਥੀ ਪਰਿਵਾਰ ਜਾਂ ਵਲੰਟੀਅਰ ਜਾਂ ਅਹੁਦੇਦਾਰ ਜਥੇਦਾਰ ਸਾਹਿਬਾਨ ਸੀ, ਪਰ ਸਾਰਿਆਂ ਦਾ ਇੱਕ ਦਿਲ ਇਸ ਤੇ ਟੁੱਟ ਗਿਆ ਕਿ ਪਹਿਲੀ ਵਾਰ ਇਸ ਇਤਿਹਾਸ 'ਚ ਹੋਇਆ ਕਿ ਪਾਰਟੀ ਦਾ ਪ੍ਰਧਾਨ ਕਿਸੇ ਹੋਰ ਪਾਰਟੀ ਵੱਲ ਹੈ, ਉਸੇ ਮਸ਼ੀਨ ਦੇ ਵਿੱਚ ਉਹਨਾਂ ਦਾ ਚੋਣ ਨਿਸ਼ਾਨ ਕਿਸੇ ਹੋਰ ਕੋਲੇ ਹੈ। ਸੋ ਅੱਜ ਮੈਨੂੰ ਬਹੁਤ ਦੱਸਦਿਆਂ ਇਹ ਖੁਸ਼ੀ ਹੁੰਦੀ ਹੈ ਕਿ ਇਹ ਪਰਿਵਾਰ ਨੇ ਫੈਸਲਾ ਕੀਤਾ, ਬੀਬੀ ਜੀ ਨੇ ਫੈਸਲਾ ਕੀਤਾ, ਉਹਨਾਂ ਦੇ ਜਿਹੜਾ ਜਿੰਨੇ ਵੀ ਜਥੇਦਾਰ ਸਾਹਿਬ, ਉਹਨਾਂ ਦਾ ਬੇਟਾ, ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਮਾਣ ਇੱਜ਼ਤ ਹੀ ਬੰਦੇ ਨੂੰ ਚਾਹੀਦੀ ਹੁੰਦੀ ਹੈ, ਹੋਰ ਤਾਂ ਕੀ ਚਾਹੀਦਾ, ਰੋਟੀ ਤਾਂ ਖਾਈ ਜਾਂਦੇ ਲੋਕ। ਸੋ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਦਾ, ਸ਼ਾਮਲ ਹੋਣ ਦਾ ਫੈਸਲਾ ਕੀਤਾ ਤੇ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰ ਦੀਆਂ ਕੁਰਬਾਨੀਆਂ ਨੂੰ ਦੇਖਦੇ ਹੋਏ ਅਸੀਂ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਇੱਕ ਇਹੋ ਜਿਹਾ ਪਰਿਵਾਰ ਮਿਲਿਆ ਜਿਹੜਾ ਪੰਜਾਬ ਲਈ ਕੁਰਬਾਨੀਆਂ ਦਿੰਦਾ ਰਿਹਾ ਔਰ ਅੱਗੇ ਵੀ ਉਹਨਾਂ ਦੇ ਜਿਹੜਾ ਮਨ ਦੇ ਵਿੱਚ ਪੰਜਾਬ ਲਈ ਦਰਦ ਹੈ, ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦਾ ਦੇਖਣਾ ਚਾਹੁੰਦੇ ਨੇ। ਸੋ ਇਸ ਕਰਕੇ ਅੱਜ ਮੈਂ ਸਵਾਗਤ ਕਰਦਾ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ, ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਵੀ, ਕਿ ਬਣਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਮਿਲੂਗਾ, ਸੰਗਠਨ 'ਚ ਮਿਲੂਗਾ, ਸਰਕਾਰ ਦੇ ਵਿੱਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ, ਕਿਉਂਕਿ ਜੇ ਜ਼ਿੰਮੇਵਾਰੀਆਂ ਨਹੀਂ ਦੇਵਾਂਗੇ ਤਾਂ ਕੰਮ ਨਹੀਂ ਹੋ ਸਕਦਾ। ਸੋ ਸਮਾਜ ਲਈ ਜੋ ਵੀ ਕਰਨਾ ਚਾਹਣਗੇ, ਸਾਡੇ ਵੱਲੋਂ ਜਿਹੜਾ ਇਸ ਦੁਆਬੇ ਇਲਾਕੇ ਦੇ ਵਿੱਚ ਬੜੀ ਸਾਡੀ ਪਾਰਟੀ ਨੂੰ ਹੁਲਾਰਾ ਮਿਲਿਆ ਹੈ ਕਿ ਸਾਨੂੰ ਇੱਕ ਇਹੋ ਜਿਹੇ ਇਮਾਨਦਾਰ, ਜੋ ਜਿਹਾ ਸਾਡੀ ਪਾਰਟੀ ਦਾ ਅਕਸ ਹੈ, ਇਮਾਨਦਾਰ, ਚੰਗੇ, ਕੁਰਬਾਨੀਆਂ ਵਾਲੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਦੇਖਣ ਨਾਲ ਦਾ ਦਰਦ ਰੱਖਣ ਵਾਲੇ, ਜੋਸ਼ ਰੱਖਣ ਵਾਲੇ, ਜਜ਼ਬਾ ਰੱਖਣ ਵਾਲੇ ਸਾਡੇ ਵਿੱਚ ਆਏ ਨੇ। ਸੋ ਭੈਣ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਵੀ ਹੈ ਤੇ ਪਰਿਵਾਰ ਸਮੇਤ ਤੁਸੀਂ ਔਰ ਆਪਣੇ ਪੂਰੇ ਜਿਹੜਾ ਜਿੰਨੇ ਵੀ ਕਾਫਲਾ ਤੁਹਾਡਾ ਨਾਲ ਚੱਲ ਰਿਹਾ, ਉਹਦੇ ਸਮੇਤ ਜ਼ਿਆਦਾਤਰ ਤੁਸੀਂ ਪਹੁੰਚੇ ਹੋ, ਸਾਰੇ ਘਰੇ ਆਏ ਹੋ, ਜੀ ਆਇਆਂ ਨੂੰ ਹੈ। ਪਾਰਟੀ 'ਚ ਵੀ, ਪੰਜਾਬ ਦੇ ਰੰਗਲਾ ਪੰਜਾਬ ਦੇ ਪਰਿਵਾਰ 'ਚ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।